ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਭੁੱਚੋ ਮੰਡੀ ਕਿਸਾਨ ਮੇਲੇ ਤੇ ਪਹੁੰਚੇ ਆਂ। ਇੱਥੇ ਵੱਖ-ਵੱਖ ਕੰਪਨੀਆਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਖੇਤੀਬਾੜੀ ਦੇ ਸੰਦਾਂ ਦੇ ਸੰਬੰਧਿਤ। ਐਸ਼ਰ ਟਰੈਕਟਰ ਵਾਲਿਆਂ ਦੀ ਸਟਾਲ ਲੱਗੀ ਆ। ਐਸ਼ਰ ਟਰੈਕਟਰ ਬਾਰੇ ਸਾਰੇ ਜਾਣਦੇ ਨੇ, ਪੁਰਾਣਾ ਮਾਡਲ ਤਾਂ ਹੈਗੀ ਆ, ਇਹ ਦੋ ਤਿੰਨ ਨਵੇਂ ਮਾਡਲ ਲੈ ਕੇ ਆਏ ਆ। ਤਾਂ ਆਪਾਂ ਇਹਨਾਂ ਦੇ ਸੇਲ ਮੈਨੇਜਰ ਨਾਲ ਗੱਲਬਾਤ ਕਰਵਾਵਾਂਗੇ, ਪੁੱਛਾਂਗੇ, ਜਾਣਕਾਰੀ ਲਵਾਂਗੇ ਕਿ ਨਵੇਂ ਮਾਡਲਾਂ 'ਚ ਕੀ ਇਹਨਾਂ ਨੇ ਡਿਫਰੈਂਟ ਆ। ਇਹਨਾਂ ਦੀ ਸਕੀਮ ਚੱਲ ਰਹੀ ਆ ਜੀ, ਤੁਹਾਨੂੰ ਦਿਖਾ ਦਿੰਦੇ ਆ। ਜੇ ਕੋਈ ਕਿਸਾਨ ਵੀ ਟਰੈਕਟਰ ਲੈਣਾ ਚਾਹੁੰਦਾ ਹੈ, ਤਾਂ ਆਪਾਂ ਸਟਾਫ ਨਾਲ ਗੱਲ ਕਰਾਉਣੇ ਆ, ਮੈਨੇਜਰ ਸਾਹਿਬ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਇਹ ਸਟਾਲ ਲਾਈ ਆ ਤੁਸੀਂ ਇੱਥੇ ਕਿਸਾਨ ਭੁੱਚੋ ਮੇਲੇ ਤੇ, ਤੇ ਸਾਨੂੰ ਜਾਣਕਾਰੀ ਦਿਓਗੇ ਇਹਨਾਂ ਮਾਡਲਾਂ ਬਾਰੇ?
ਬਿਲਕੁਲ ਸਰ, ਜ਼ਰੂਰ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਤੇ ਅੱਜ ਭੁੱਚੋ ਮੰਡੀ ਵਿੱਚ ਦੇ ਵਿੱਚ ਕਿਸਾਨ ਐਕਸਪੋ ਪੰਜਵਾਂ ਜਿਹੜਾ ਕ੍ਰਿਸ਼ੀ ਪ੍ਰਦਰਸ਼ਨ ਕਰ ਰਹੇ ਹਾਂ, ਤੇ ਸਾਰੇ ਕਿਸਾਨ ਵੀਰਾਂ ਨੂੰ ਜੀ ਆਇਆਂ। ਅੱਜ ਅਸੀਂ ਜਿਹੜੀ ਉਰੇ ਸਟਾਲ ਲਗਾਈ ਹੈ, ਉਹਦੇ ਪਿੱਛੇ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਐਸ਼ਰ ਨੂੰ ਸਭ ਲੋਕ ਪਿਆਰ ਕਰ ਰਹੇ ਨੇ ਤੇ ਐਸ਼ਰ ਦੇ ਨਾਮ ਨੂੰ ਸਭ ਲੋਕ ਜਾਣਦੇ ਨੇ, ਤੇ ਐਸ਼ਰ ਪਿਛਲੇ ਨੱਬੇ ਦਸ਼ਕ ਤੋਂ ਸਾਡੇ ਦੇ ਨਾਲ ਜੁੜੇ ਹੋਏ ਨੇ। ਤੇ ਅੱਜ ਅਸੀਂ ਕਮਰਸ਼ੀਅਲ ਟਰੈਕਟਰ ਦੇ ਨਾਲ ਨਾਲ ਅਸੀਂ ਪ੍ਰਾਈਮਾ ਟਰੈਕਟਰ ਵੀ ਲੈ ਕੇ ਆ ਰਹੇ ਹਾਂ। ਜਿਸ ਤਰੀਕੇ ਨਾਲ ਤੁਸੀਂ ਸਾਨੂੰ ਕਮਰਸ਼ੀਅਲ ਦੇ ਵਿੱਚ ਪਿਆਰ ਦਿੱਤਾ ਹੈ, ਦੋ ਸੌ ਇਕਤਾਲੀ, ਦੋ ਸੌ ਬਿਆਲੀ ਗੁੱਡ ਅਰਥ ਤੋਂ ਲੈ ਕੇ ਅੱਜ ਤੱਕ, ਇਹਦੇ ਵਿੱਚ ਦੋ ਸੌ ਇਕਤਾਲੀ ਤੇ ਦੋ ਸੌ ਬਿਆਲੀ ਸਾਡਾ ਮਤਲਬ ਇੱਕ ਗੋਲਡਨ ਪੁਆਇੰਟ ਹੈ ਜਿਹੜਾ ਸਭ ਲੋਕ ਜਾਣਦੇ ਨੇ। ਉਸੇ ਤਰੀਕੇ ਦੇ ਨਾਲ ਅਸੀਂ ਫੋਰ ਵੀਲ ਡਰਾਈਵ ਦੇ ਵਿੱਚ ਐਗਰੀਕਲਚਰ ਦੇ ਵਿੱਚ ਵੀ ਪਹਿਲਾ ਕਦਮ ਕਰ ਰਹੇ ਹਾਂ। ਹਾਲਾਂਕਿ ਇਸ ਨੂੰ ਅਸੀਂ ਲੈ ਕੇ ਪਿਛਲੇ ਚਾਰ ਪੰਜ ਸਾਲਾਂ ਤੋਂ ਲੈ ਕੇ ਆ ਰਹੇ ਹਾਂ, ਬਟ ਜਿਹੜਾ ਤੁਸੀਂ ਲੋਕ ਸਾਨੂੰ ਪਿਆਰ ਕਰ ਰਹੇ ਹੋ, ਉਹਦੇ ਵਿੱਚ ਅਸੀਂ ਦੋ ਮਾਡਲ ਨਵੇਂ ਨੇ ਜਿਹੜੇ ਇਹ ਭੁੱਚੋ ਮੰਡੀ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ। ਮੈਂ ਆਓ ਤੁਹਾਨੂੰ ਦੱਸ ਦਿੰਦਾ ਕਿਹੜੇ ਕਿਹੜੇ ਟਰੈਕਟਰ ਨੇ ਉਹ। ਜਿਸ ਤਰੀਕੇ ਨਾਲ ਤੁਸੀਂ ਸਾਡਾ ਤਿੰਨ ਸੌ ਤੇਤੀ ਪ੍ਰਾਈਮਾ ਟਰੈਕਟਰ ਦੇਖਿਆ ਸੀ, ਜਿਹੜਾ ਚਾਰ ਸੌ ਪਚਾਸੀ ਸਿਲਵਰ ਕਲਰ ਕਲਰ ਦੇ ਵਿੱਚ, ਐਸ਼ਰ ਦੋ ਬ੍ਰਾਂਡ ਦੇ ਵਿੱਚ ਆ ਰਿਹਾ, ਇੱਕ ਰੈਗੂਲਰ ਬ੍ਰਾਂਡ ਦੇ ਵਿੱਚ, ਇੱਕ ਪ੍ਰਾਈਮਾ ਬ੍ਰਾਂਡ ਦੇ ਵਿੱਚ। ਰੈਗੂਲਰ ਬ੍ਰਾਂਡ ਦੇ ਵਿੱਚ ਤੁਹਾਨੂੰ ਸਿਲਵਰ ਤੇ ਰੈੱਡ ਕਲਰ ਦੇ ਵਿੱਚ ਮਿਲਣਗੇ ਤਿੰਨ ਸੌ ਤੇਤੀ, ਚਾਰ ਸੌ ਪਚਾਸੀ, ਪੰਜ ਸੌ ਇਕਵੰਜਾ। ਉਸੇ ਤਰੀਕੇ ਨਾਲ ਅਸੀਂ ਨਵੇਂ ਜਿਹੜਾ ਯੂਥ ਸਾਡੇ ਨਾਲ ਆ ਰਿਹਾ ਹੈ ਐਗਰੀਕਲਚਰ ਦੇ ਵਿੱਚ, ਕਮਰਸ਼ੀਅਲ ਦੇ ਵਿੱਚ, ਉਹ ਥੋੜਾ ਡੈਸ਼ਿੰਗ, ਥੋੜਾ ਲੁੱਕ ਵਾਈਜ਼ ਵਧੀਆ ਲੱਗ ਟਰੈਕਟਰ ਲੈਣ ਨੂੰ ਚਾਹਵਾਨ ਸੀ, ਤਾਂ ਅਸੀਂ ਉਹ ਤਿੰਨ ਸੌ ਤੇਤੀ ਲੈ ਕੇ ਆ ਰਹੇ ਹਾਂ। ਤੇਤੀ ਤਿੰਨ ਸੌ ਤੇਤੀ ਟਰੈਕਟਰ ਦੇ ਵਿੱਚ ਅਸੀਂ ਉਹੀ ਫੀਚਰ ਜਿਹੜੇ ਕੰਪੀਟੀਸ਼ਨ ਦੇ ਵਿੱਚ ਆ ਰਹੇ ਨੇ, ਉਹੀ ਲੈ ਕੇ ਆ ਰਹੇ ਹਾਂ। ਸ਼ੈਡ ਗੇਅਰ ਹੋ ਗਿਆ ਤੁਹਾਡਾ, ਡੈਸ਼ਿੰਗ ਸਟਾਈਲ ਹੋ ਗਿਆ, ਸਟੀਅਰਿੰਗ ਹੋ ਗਿਆ ਤੁਹਾਡਾ, ਪਲੇਟਫਾਰਮ ਅੱਛੇ ਵਾਲਾ ਹੋ ਗਿਆ, ਤੇਰਾਂ ਦੇ ਟਾਇਰ ਦੇ ਵਿੱਚ ਆ ਗਿਆ, ਐਮਆਰਐਫ, ਗੁੱਡਈਅਰ, ਸੀਐਟ। ਉਸ ਤੋਂ ਬਾਅਦ ਅੱਗੇ ਜੇ ਤੁਸੀਂ ਦੇਖੋਗੇ ਤਾਂ ਜਿਹੜੀ ਆ ਜਿਹੜੀ ਤੁਸੀਂ ਸ਼ੋਅ ਦੇਖ ਰਹੇ ਹੋ, ਇਹ ਅਸੀਂ ਕੋਰੀਆ ਤੋਂ ਡਿਜ਼ਾਈਨ ਕੀਤੀ ਹੋਈ ਹੈ।
ਇਹਦੇ ਵਿੱਚ ਜਿਹੜੀ ਕੋਰੀਆ ਦੇ ਵਿੱਚ ਦੋ ਤਿੰਨ ਚੀਜ਼ਾਂ ਬੜੀ ਖਾਸ ਹੈ। ਇੱਕ ਤਾਂ ਜਿਹੜਾ ਪੇਂਟ ਹੈ, ਇਹ ਟੋਟਲੀ ਤੁਹਾਨੂੰ ਗੱਡੀਆਂ ਦੇ ਵਿੱਚ ਜਿਵੇਂ ਟੂਕੇ ਪੇਂਟ ਮਿਲਦਾ, ਸੇਮ ਉਹੀ ਕੁਆਲਿਟੀ ਹੈ। ਪੇਂਟ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਕੰਪਨੀ ਨੇ। ਸੈਕੰਡ ਥਿੰਗ, ਇਹ ਜਿਹੜੀ ਲਾਈਟਾਂ ਦੇਖ ਰਹੇ ਹੋ, ਇਹ ਹੋਮ ਹੋਮ ਫੀਚਰ ਹੈ ਇਹਦੇ ਵਿੱਚ। ਇਹਦੇ ਵਿੱਚ ਕਿ ਜਿਵੇਂ ਤੁਸੀਂ ਉਹ, ਅ, ਚਾਬੀ ਔਨ ਕਰਦੇ ਹੋ ਤਾਂ ਇੱਕ ਸਵਿਚ ਲੱਗਿਆ ਹੋਇਆ ਹੈ। ਜਿਵੇਂ ਤੁਸੀਂ ਰਾਤ ਨੂੰ ਆਪਣਾ ਤੁ- ਮਤਲਬ ਖੜਾ ਕੇ ਜਾ ਰਹੇ ਹੋ ਤਾਂ ਚਾਬੀ ਆਫ ਕਰਕੇ ਜਾ ਰਹੇ ਹੋ, ਤਾਂ ਜਦੋਂ ਤੱਕ ਤੁਸੀਂ ਤਕਰੀਬਨ ਢਾਈ ਸੌ ਤਿੰਨ ਸੌ ਮੀਟਰ ਦੂਰ ਨਹੀਂ ਜਾਂਦੇ, ਉਦੋਂ ਤੱਕ ਤੁਹਾਨੂੰ ਇਹ ਲਾਈਟ ਆਫ ਨਹੀਂ ਹੋਵੇਗੀ ਤੇ ਇਹ ਆਟੋਮੈਟਿਕ ਦੇ ਵਿੱਚ ਹੀ ਹੈ। ਉਸ ਤੋਂ ਬਾਅਦ ਡੈਸ਼ਿੰਗ ਪ੍ਰਾਈਮਾ G three ਦਾ ਅਸੀਂ ਉਰੇ ਲੋਗੋ ਲਗਾਇਆ ਹੋਇਆ। ਇਹਦੇ ਵਿੱਚ ਉਹੀ ਇੰਜਨ, ਐਸ਼ਰ ਦਾ ਇੰਜਨ ਆ ਗਿਆ ਇਹਦੇ ਵਿੱਚ। ਡੀਜ਼ਲ ਘੱਟ ਖਾਂਦਾ ਹੈ, ਕੰਮ ਜ਼ਿਆਦਾ ਕਰਦਾ ਹੈ। ਉਸੇ ਤਰੀਕੇ ਨਾਲ ਐਗਰੀਕਲਚਰ ਦੇ ਵਿੱਚ ਜਿਹੜੇ ਅਸੀਂ ਹੁਣ ਆਏ ਆ, ਇਹ ਪੰਜ ਸੌ ਇਕਵੰਜਾ ਲੈ ਕੇ ਆਏ ਆ। ਪੰਜ ਸੌ ਇਕਵੰਜਾ ਦੇ ਵਿੱਚ A B C gear ਹੋਏਗਾ ਆਪਣਾ। ਸੈਕੰਡ ਥਿੰਗ, ਇਹਦੇ ਵਿੱਚ ਸਾਨੂੰ ਜਿਹੜੇ ਟਾਇਰ ਸਾਈਜ਼ ਮਿਲ ਰਿਹਾ ਹੈ, ਇਧਰ ਸਰ, ਸੋਲਾਂ ਨੌ ਅਠਾਈ ਦਾ ਟਾਇਰ ਮਿਲ ਰਿਹਾ ਹੈ, ਠੀਕ ਹੈ। M R F, C eight, B K T ਜੋ ਵੀ ਸਾਡੇ ਕੋਲ ਅਵੇਲੇਬਲ ਹੁੰਦਾ ਹੈ ਉਸ ਤਰੀਕੇ ਨਾਲ। ਸੈਕੰਡ ਥਿੰਗ, ਅਸੀਂ ਇੱਕ ਪਿਛਲੇ ਮਹੀਨੇ ਹੀ ਜਗਜੀਤ ਕੰਪਨੀ ਦੇ ਨਾਲ M O M sign ਕੀਤਾ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਅੱਠ ਫੁੱਟਾ ਰੋਟਾਵੀਟਰ ਦਵਾਂਗੇ ਪੰਜ ਸੌ ਇਕਵੰਜਾ ਦੇ ਨਾਲ ਮਾਤਰ ਦਸ ਲੱਖ ਉਨਤਾਲੀ ਹਜ਼ਾਰ। ਸਿਰਫ ਇੱਕ ਲੱਖ ਤੁਹਾਨੂੰ ਉਹਦੇ ਵਿੱਚ ਐਡ ਕਰਨਾ ਪਏਗਾ। ਉਹਦੇ ਵਿੱਚ ਤੁਹਾਨੂੰ ਅਸੀਂ ਇੱਕ ਅੱਠ ਫੁੱਟਾ ਸੁਪਰ ਸੀਡਰ, ਪੰਜ ਸੌ ਇਕਵੰਜਾ ਪਚਵੰਜਾ ਕੈਟਾਗਰੀ ਦਾ ਟਰੈਕਟਰ, ਕਾਪੀ ਦੇ ਉੱਤੇ ਲਿਖਿਆ ਆਏਗਾ ਉਣੰਜਾ ਪੁਆਇੰਟ ਨੌਂ, ਇਹ ਨਾਲ ਕੰਬੋ ਅਸੀਂ ਦੇ ਰਹੇ ਹਾਂ। ਪਲੱਸ K Y C ਦੇ ਉੱਤੇ ਅਸੀਂ ਅੱਸੀ ਪਰਸੈਂਟ ਦੀ ਫੰਡਿੰਗ, ਜੋ ਵੀ ਉਹਦਾ ਸਿਬਲ ਸਕੋਰ ਜਿੱਦਾਂ ਹੋਇਆ ਕਸਟਮਰ ਦਾ ਸਾਡਾ। ਪਲੱਸ ਅਗਰ ਐਗਰੀਕਲਚਰ ਹੈ ਤਾਂ ਅੱਸੀ ਤੋਂ ਪਚਾਸੀ ਪਰਸੈਂਟ ਅਸੀਂ ਉਹਦਾ ਲੈ ਕੇ ਜਾਵਾਂਗੇ, ਡਿਪੈਂਡ ਅਪੌਨ ਦਾ ਕਿ ਉਹਦਾ ਸਿਬਲ ਸਕੋਰ ਕੀ ਹੈ। ਅੱਗੇ ਅਸੀਂ ਆਪਣੀ M O P ਦੀ ਸਕੀਮ ਵੀ ਲਗਾਈ ਹੋਈ ਹੈ, ਇੱਕ ਵਾਰੀ ਉਹ ਵੀ ਦਿਖਾ ਦਿਓ ਕਿਸਾਨ ਭਰਾਵਾਂ ਨੂੰ।
ਹੁਣੇ ਕਰੀ ਹੈ ਜੀ ਨਵੇਂ ਮਾਡਲਾਂ ਦੀ?
ਤੇ ਸਰ, ਇਹ ਇਹਨੂੰ ਲਾਂਚ ਕਰੋ ਹੋਏ ਸਾਨੂੰ ਤਕਰੀਬਨ ਹੋ ਚੁੱਕਿਆ ਹੈ, ਦੋ ਤਿੰਨ ਸਾਲ ਹੋ ਚੁੱਕੇ ਨੇ, ਬਟ ਹੌਲੀ ਹੌਲੀ ਜਿਸ ਤਰੀਕੇ ਨਾਲ ਮਾਰਕੀਟ ਦੇ ਵਿੱਚ ਡਿਮਾਂਡ ਆ ਰਹੀ ਹੈ ਕਿ ਫੋਰ ਵੀਲ ਡਰਾਈਵ, ਹੁਣ ਸੁਪਰ ਸੀਡਰ ਹੈ, ਟੂ ਵੀਲ ਡਰਾਈਵ ਨਹੀਂ ਖਿੱਚ ਰਿਹਾ ਉਹਨੂੰ, ਤੇ ਅਸੀਂ ਫੋਰ ਵੀਲ ਡਰਾਈਵ ਦੇ ਨਾਲ ਅ, ਇਹ M O P sign ਕਰਨ ਤੋਂ ਬਾਅਦ ਆ ਰਹੇ ਹਾਂ। ਤਕਰੀਬਨ ਅਸੀਂ ਹੁਣ ਤੱਕ ਜਿਹੜਾ ਪਿਛਲੇ ਮਹੀਨੇ ਤੋਂ ਸਟਾਰਟ ਕੀਤਾ ਹੈ ਤਾਂ ਅ, ਵੀਹ ਤੋਂ ਪੱਚੀ ਟਰੈਕਟਰ ਸੇਲ ਆਊਟ ਕਰ ਚੁੱਕੇ ਹਾਂ M O P ਦੇ ਵਿੱਚ। ਜੇ ਦੇਖਿਆ ਜਾਵੇ, ਅਸੀਂ ਕੱਲਾ ਟਰੈਕਟਰ ਲੈ ਰਹੇ ਹਾਂ ਤਾਂ ਨੌ ਲੱਖ ਪੈਂਤੀ ਹਜ਼ਾਰ ਦਾ ਹੈ, ਠੀਕ ਹੈ। ਉਹ ਜਿਹੜਾ ਵੀ ਕੁਝ ਕੁਝ ਛੂਟ ਹੋਏਗਾ ਹੋਏਗਾ ਤੁਸੀਂ ਡੀਲਰਸ਼ਿਪ ਤੇ ਆਓ ਤੇ ਕੰਟੈਕਟ ਕਰੋ ਕਿਸੇ ਵੀ ਡੀਲਰਸ਼ਿਪ ਦੇ ਵਿੱਚ, ਕਿਉਂਕਿ ਤੁਹਾਡੇ ਕੋਲ ਵੀਡੀਓ ਤਾਂ ਇਹ ਪੂਰੇ ਪੰਜਾਬ ਦੇ ਵਿੱਚ ਜਾ ਰਹੀ ਹੈ।
ਤੇ ਡੀਲਰਸ਼ਿਪ ਸਾਰੇ ਸ਼ਹਿਰਾਂ 'ਚ ਅਵੇਲੇਬਲ?
ਸਾਡੇ ਟੋਟਲ ਪੰਜਾਬ ਦੇ ਵਿੱਚ ਛੱਬੀ ਡੀਲਰ ਨੇ, ਪੂਰੇ ਸ਼ਹਿਰਾਂ ਦੇ ਵਿੱਚ ਸਾਡੇ ਡੀਲਰ ਨੇ। ਹਾਂਜੀ, ਤੇ ਸੈਕੰਡ ਥਿੰਗ, ਨੌ ਲੱਖ ਪੈਂਤੀ ਹਜ਼ਾਰ ਦੇ ਵਿੱਚ ਜਦੋਂ ਆਪਾਂ ਦੋ ਲੱਖ ਪੈਂਹਠ ਹਜ਼ਾਰ ਐਡ ਕਰਦੇ ਹਾਂ ਤਾਂ ਮੋਟਾ ਮੋਟਾ ਬਾਰਾਂ ਲੱਖ ਰੁਪਏ ਆਉਂਦਾ ਹੈ। ਬਟ ਅਸੀਂ ਜਿਹੜੀ ਸਕੀਮ ਲਗਾਈ ਹੋਈ ਹੈ, ਇਹ ਦਸ ਲੱਖ ਉਨਤਾਲੀ ਹਜ਼ਾਰ ਦੇ ਵਿੱਚ ਇੱਕ ਲੱਖ ਰੁਪਏ ਤੁਸੀਂ ਸਾਨੂੰ ਹੋਰ ਦਿਓ ਤਾਂ ਗਿਆਰਾਂ ਲੱਖ ਉਨਤਾਲੀ ਹੋ ਗਿਆ। ਮੋਟਾ ਮੋਟਾ ਤੁਹਾਡਾ ਸੱਠ ਪੈਂਹਠ ਹਜ਼ਾਰ ਰੁਪਏ ਹੋਰ ਬਚ ਰਿਹਾ। ਹੋਰ ਵੀ ਕਿਸਾਨ ਭਰਾਵਾਂ ਦਾ ਮਾਨਤਾਨ ਅਸੀਂ ਜ਼ਰੂਰ ਕਰਾਂਗੇ ਇਹਦੇ ਨਾਲ।
ਤਾਂ ਕਿਸਾਨ ਵੀਰੋ, ਅਸੀਂ ਤੁਹਾਡੇ ਗੱਲ ਕਰਵਾਈ ਜੀ ਸਟਾਫ ਨਾਲ, ਏਜੰਸੀ ਵਾਲਿਆਂ ਨਾਲ, ਤੇ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਨਵੇਂ ਮਾਡਲਾਂ ਬਾਰੇ। ਸਾਡੇ ਚੈਨਲ ਤੇ ਜੋ ਵੀ ਕਿਸਾਨ ਵੀਰ ਨਵੇਂ ਜੁੜੇ ਆ, P B zero three Malwa Bawa channel subscribe ਕਰ ਲਓ ਤੇ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਨਵੀਆਂ ਨਵੀਆਂ ਅਗਲੀ ਵੀਡੀਓ 'ਚ ਮਿਲਦੇ ਆ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।